ਕੱਲਾ ਕੱਲਾ ਕੰਪਨੀ ਦਾ ਨਾ ਜਿਹੜਾ ਸਟicker ਲੱਗ ਕੇ ਆਉਂਦਾ ਹੁੰਦਾ, ਉਹਦੀ ਹਲੇ ਗੂੰਦ ਜੀ, ਉਹਦੇ ਨਿਸ਼ਾਨ, ਉਹਦੇ ਦਾਗ ਸਾਰੇ ਉਦਾਂ ਹੀ ਰਿਮਾਂ ਤੇ ਖੜੇ ਆ, ਚਾਰੇ ਰਿਮਾਂ ਤੇ ਉਦਾਂ ਹੀ ਆ। ਦੇਖ ਡਰਾਵਲ ਤੇ ਹਲੇ ਤੱਕ ਨਾ ਨਾਲ ਦਾ ਰੰਗ ਆ, ਨਾਲ ਦਾ ਸਟicker ਵੀ ਲੱਗਿਆ ਹੋਇਆ, ਕੰਪਨੀ 'ਚ ਲੱਗ ਕੇ ਆਉਂਦਾ ਹੁੰਦਾ ਇਹ। ਇਹਦੇ ਵੀ ਆ ਪਿਆ ਸਟicker, ਦੇਖ ਦਿਖਾਤਾ, ਚੈੱਕ ਅਗਲੇ ਦੇ ਵੀ ਕਰਵਾ ਦੇ ਰਿਮਾਂ ਦੇ, ਓਕੇ।
ਮਗਰਾੜਾਂ ਦੀ ਵੀ ਪਏ ਜੀ।
ਤੇ ਉਹ ਤੋਂ ਬਾਅਦ ਆਹ ਕਰਵਾ ਬਈ, ਦੇਖ ਹੈ, ਤੇ ਉਹਦੇ ਵੀ ਦਿਖਾ ਦੇ। ਹੂੰ ਉਹ ਦਿਖਾ ਦੇ, ਉਹਦੇ ਗੇਅਰਾਂ ਵਾਲਾ ਉਹ ਜਿਹੜਾ ਲੱਗਿਆ ਹੋਇਆ ਮਗਰਾੜ ਦੇ ਉੱਪਰ, ਉੱਪਰੋਂ ਵੀ ਕੰਡੀਸ਼ਨ ਦਿਖਾ, ਸੀਟ ਵੀ ਦਿਖਾ ਦੇ ਹੁਣ ਸੱਜਣਾ। ਤੇ ਹੁਣ ਗੱਲ ਇਹ ਆ ਵੀ ਮੈਟਿੰਗ ਵੀ ਦਿਖਾ ਦੇ ਟਰੈਕਟਰ ਦੀ, ਕਰਵਾ ਦੇ ਕਰਾਂ। ਹੂੰ ਪੈਰਦਾਨ ਵੀ ਚੈੱਕ ਕਰਵਾ ਦੇ। ਤੇ ਹੁਣ ਸੱਜਣ ਇਹ ਕਹਿਣਗੇ ਵੀ ਬਾਹਰੇ ਦਿਖਾਈ ਜਾਂਦਾ ਸਟicker, ਹੁਣ ਤੁਹਾਨੂੰ ਟਰੈਕਟਰ ਦਾ ਯਕੀਨ ਵੀ ਦਵਾ ਦਈਏ ਵੀ ਟਰੈਕਟਰ ਵੀ ਸਾਰਾ ਸੀਲਡ ਆ। ਉਰੇ ਆ ਜਾ, ਰੇਸ ਵਾਲੀ ਸੀਲ ਵੀ ਦਿਖਾ ਦੇ, ਹੈ ਆਹ ਵੀ ਦਿਖਾ ਦੇ ਕਰਾਂ, ਕਿਉਂ ਪਈ ਇਹਨੂੰ ਉਸੇ ਤਰ੍ਹਾਂ ਲੱਗੀ ਬਾਈ। ਹੁਣ ਐ ਕਰਿਓ, ਆ ਆਹ ਵੀ ਧਰਮੀ ਦੇਖ, ਆ ਵਾਇਰਿੰਗ ਵੀ ਦਿਖਾਈ ਦੀ ਸਾਰੀ। ਹੂੰ ਗੇਅਰ ਪ੍ਰੋ ਹੈ ਚ, ਇਹ ਟੌਪ ਮਾਡਲ ਹੈ, ਹੀਟ ਗਾਰਡ ਵਾਲਾ ਹੈ, ਚਾਰ ਸਪੀਡਾਂ ਦੇ ਵਿੱਚ ਹੈ। ਪਹਿਲਾਂ ਤਾਂ ਇੱਥੇ ਸ਼ੁਰੂਆਤ ਕਰਾ ਦੇ, ਕਿਉਂ ਬਈ। ਉਹ ਤੋਂ ਬਾਅਦ ਆ ਅੰਦਰੋਂ ਵੀ ਦਿਖਾ ਦੇ ਕਰਾ, ਸਾਰੇ ਮਾਰ ਕੇ ਚੈੱਕ ਕਰਵਾ ਦੇ ਹੈਂ। ਜਾਣੀ ਕਿ ਨਾ ਮਿੱਤਰੋ ਪੂਰੀ ਘੈਂਟ ਕੰਡੀਸ਼ਨ ਦਾ ਯਾਰ, ਜਿਹੜੇ ਸਟicker ਕੰਪਨੀ ਨੇ ਲਾ ਕੇ ਦੇ ਦੇ ਨਾ, ਉਹ ਅੱਜ ਤੱਕ ਵੀ ਉਦਾਂ ਹੀ ਖੜੇ ਆ। ਆ ਕਰਵਾ ਸਾਰੀ ਵਾਇਰਿੰਗ ਚੈੱਕ, ਦੇਖ ਹੈਂ, ਕਰਵਾ ਕਰਾਂ ਵਾਇਰਿੰਗ ਚੈੱਕ ਹੈਗਾ ਕਿਸੇ ਦੇ ਮਤਲਬ ਔਰੇ ਆ ਆ ਸੈਲਫਾ ਸੁਲਫ ਵਾਲੇ ਸਾਰੇ ਦਿਖਾ ਦੇ ਪਏ ਇਹਨਾਂ ਨਾਲ ਦੇ ਮਾਰ ਕੇ। ਲੈ ਮਿੱਤਰੋ, ਤੁਸੀਂ ਨਾ ਜ਼ਿੰਮੇਵਾਰੀ ਵਧਾ ਦਿੰਦੇ ਹੋ ਜਦੋਂ ਕੋਈ ਘੈਂਟ ਟਰੈਕਟਰ ਤੁਹਾਡੇ ਵਾਸਤੇ ਕਿਸੇ ਕਿਸਾਨ ਭਰਾ ਦੇ ਘਰੋਂ ਲੱਭ ਲੈਂਦੇ ਆ ਨਾ, ਤੁਸੀਂ ਫਿਰ ਐਂ ਕਹਿ ਦਿੰਦੇ ਹੋ ਬਾਈ ਚਲੋ ਉਹ ਤਾਂ ਟਰੈਕਟਰ ਵਿਕ ਗਿਆ, ਵੀ ਸਾਨੂੰ ਉਹਦੇ ਵਰਗਾ ਟਰੈਕਟਰ ਇੱਕ ਹੋਰ ਚਾਹੀਦਾ। ਸੌਂ ਲੱਗੇ ਸਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਅੱਜ ਤੁਹਾਡੇ ਨਾ ਹੌਸਲੇ ਦੇ ਸਦਕਾ, ਤੁਹਾਡੇ ਕੀਤੀਆਂ ਹੋਈਆਂ ਫੋਨ ਕਾਲਾਂ ਦੇ ਸਦਕਾ ਅੱਜ ਪਿੰਡ ਜਿਉਂਦ ਦੇ ਵਿੱਚ ਪਹੁੰਚਿਆ ਹੋਇਆ। ਇਹ ਜਿਉਂਦ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਨਾ ਬਾਈ ਜਗਪਾਲ ਸਿੰਘ ਦੇ ਘਰੇ ਇਹ ਤਰਵੰਜਾ ਦਸ ਜੌਂਡੀਅਰ ਵਿਕਾਊ ਖੜਾ ਹੈ। ਬਾਈ ਦਾ ਆਪਣਾ ਕਢਵਾਇਆ ਹੋਇਆ ਤੇ ਕਿੰਨਾ ਕੁ ਚੱਲਿਆ ਹੋਇਆ, ਕਿੰਨਾ ਕੁ ਇਹ ਤੋਂ ਕੰਮ ਲੈਤਾ ਹੋਇਆ, ਆਪਾਂ ਸਾਰਾ ਕੁਝ ਜਾਣਾਂਗੇ ਫੁੱਲ ਡਿਟੇਲ ਦੇ ਵਿੱਚ। ਤੇ ਬਾਈ ਜਗਪਾਲ ਨੂੰ ਵੀ ਤੁਹਾਡੇ ਨਾਲ ਮਿਲਾਵਾਂਗੇ ਵੀ ਇਹ ਟਰੈਕਟਰ ਹੁਣ ਕਿੰਨੇ ਰੁਪਈਆਂ ਦੇ ਵਿੱਚ ਕਿਸੇ ਸੱਜਣ ਦੇ ਘਰ ਦਾ ਸ਼ਿੰਗਾਰ ਬਣ ਸਕਦਾ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਆ ਮਿੱਤਰੋ ਬਾਈ ਜਗਪਾਲ ਸਿੰਘ। ਬਾਈ ਪਹਿਲਾਂ ਮੈਨੂੰ ਇਹ ਦੱਸਿਓ ਵੀ ਜਿਹੜਾ ਆਪਣਾ ਪਿੰਡ ਜਿਉਂਦਾ ਹੈ, ਤੇ ਇਹ ਕਿੱਥੇ ਜੇ ਪੈ ਗਿਆ?
ਹਾਂਜੀ, ਇਹ ਜੀ ਮੇਨ ਰੋਡ ਜਿਹੜਾ ਬਠਿੰਡਾ ਚੰਡੀਗੜ੍ਹ ਜੀਰਕਪੁਰ ਰੋਡ ਵੱਜਦਾ, ਉਹਦੇ ਤੇ ਹੈ, ਤੇ ਬਰਨਾ ਆਪਣਾ ਤਪਾ ਸੱਤ ਕਿਲੋਮੀਟਰ ਇੱਥੋਂ ਤੇ ਰਾਮਪੁਰਾ ਦਸ ਗਿਆਰਾਂ ਕਿਲੋਮੀਟਰ ਸੈਂਟਰ 'ਚ ਆ ਗਿਆ।
ਹਾਂ ਠੀਕ ਹੈ ਜੀ, ਉਹਦੇ ਤੇ ਆ ਹਾਂ ਓਕੇ, ਜਾਣੀ ਕਿ ਸੈਂਟਰ ਜੇ ਚ ਆ ਗਿਆ। ਤਾਂ ਆਪਾਂ ਸੱਤ ਕਿਲੋਮੀਟਰ ਹੈ, ਬਠਿੰਡਾ ਰਾਮਪੁਰਾ ਹੈਗਾ ਦਸ ਕਿਲੋਮੀਟਰ।
ਹਾਂ, ਦਸ ਕਿਲੋਮੀਟਰ।
ਮੇਨ ਰੋਡ ਤੇ ਤੁਹਾਡੇ ਪਿੰਡ ਦਾ ਅੱਡਾ ਲੱਗਦਾ, ਪਿੰਡ ਹੈਗਾ ਪਿੱਛੇ ਹਟਮਾ, ਹਨਾ ਇਹ ਗੱਲ ਹੈ ਨਾ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਬਈ ਜਿਹੜਾ ਇਹ ਟਰੈਕਟਰ ਹੈ, ਕਿੰਨਾ ਕੁ ਮਾਡਲ ਟਰੈਕਟਰ ਹੈ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਦਸਵੇਂ ਮਹੀਨੇ ਦਾ ਜੀ।
ਇੱਕੀ ਮਾਡਲ ਹੈ। ਓਕੇ। ਤੇ ਬਈ ਇੱਕ ਗੱਲ ਹੈ, ਖੜਾ ਤਾਂ ਇਹ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ, ਜਿੰਨਾ ਰੰਗ ਕੰਪਨੀ ਚ ਆਉਂਦਾ ਇਹ ਉਨਾ ਹੀ ਆ ਟਰੈਕਟਰ ਦਾ ਰੰਗ।
ਹਾਂਜੀ ਹਾਂਜੀ।
ਇਹ ਇੰਨਾ ਕਿਉਂ ਹਰਾ ਹੈ? ਮਤਲਬ ਇਹ ਤੁਸੀਂ ਅੰਦਰ ਲਾ ਕੇ ਰੱਖਦੇ ਹੋ ਜਾਂ ਕੀ ਗੱਲਬਾਤ ਹੈ ਇਹਨੂੰ?
ਇਹ ਸਾਡੇ ਕੋਲ ਟਰੈਕਟਰ ਦੋ ਆ ਬਾਈ, ਇੱਕ ਪੈਂਤੀ ਗਿਆਰਾਂ ਜਾਣੀ ਵੱਧ ਕੰਮ ਤਾਂ ਉਸ ਤੋਂ ਕਹਿ ਸਕਦੇ ਹਾਂ, ਤੋਰੇ ਫੇਰੇ ਦਾ, ਕੱਦੂ ਦਾ, ਬੀਜ ਬਜ਼ਾਰੇ ਦਾ, ਉਹ ਤੋਂ ਕਰਾਉਣਾ।
ਅੱਛਾ ਦੋ ਟਰੈਕਟਰ ਨੇ। ਅੱਛਾ ਹਾਂ ਅੱਛਾ
ਇਹ ਤੋਂ ਤਾਂ ਮੇਨ ਕੰਮ ਲੈ ਕੇ ਇਹ ਬਸ ਬਰਾਂਡੇ 'ਚ ਹੀ ਹੁੰਦਾ।
ਅੱਛਾ, ਫਿਰ ਇਹ ਅੰਦਰ ਲਾ ਦਿੰਦੇ ਹੋ, ਪੈਂਤੀ ਗੇਅਰ ਤੋਂ ਜ਼ਿਆਦਾ ਕੰਮ ਲੈਂਦੇ ਹੋ।
ਹਾਂਜੀ, ਪੈਂਤੀ ਗਿਆਰਾਂ ਤੋਂ ਕੰਮ ਵਧੀਆ ਲੱਗਦਾ।
ਇੱਕੀ ਮਾਡਲ ਆ ਬਾਈ, ਇੱਕੀ ਦੇ ਇਹ ਲਗਭਗ ਤੁਸੀਂ ਕਿੰਨੇ ਕੁ ਮਹੀਨੇ ਚ ਕਢਵਾਇਆ ਹੋਣਾ ਇਹ?
ਹਾਂਜੀ, ਇਹ ਦਸਵੇਂ ਇੱਕ ਮਹੀਨੇ ਦਾ ਟਰੈਕਟਰ ਆ ਜੀ।
ਅੱਛਾ, ਇੱਕੀ ਦੇ ਫਿਰ ਲਾਸਟ ਮਹੀਨੇ ਦਾ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਲਾਸਟ ਮਹੀਨੇ ਦਾ ਨਿਕਲਿਆ ਹੋਇਆ ਧਰਮੇ ਦੋ ਹਜ਼ਾਰ ਇੱਕੀ ਦੇ। ਤੇ ਬਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਤੁਹਾਡਾ ਆਪਣਾ ਕਢਵਾਇਆ ਹੋਇਆ ਜਾਂ ਤੁਸੀਂ ਰਿਸ਼ਤੇਦਾਰੀ ਚੋਂ?
ਆਪਣਾ ਨਹੀਂ, ਆਪਣਾ ਕਢਵਾਇਆ ਹੋਇਆ ਟਰੈਕਟਰ ਆ ਜੀ।
ਤੁਹਾਡੀ ਕਢਵਾਇਆ ਹੋਇਆ?
ਹਾਂਜੀ।
ਇਹਦੀ ਆਰਸੀ ਤੁਹਾਡੇ ਨਾਮ ਤੇ ਆ?
ਹਾਂਜੀ।
ਲੈ ਮਿੱਤਰਾ, ਆਰਸੀ ਵੀ ਬਾਈ ਹੋਰਾਂ ਦੇ ਨਾਮ ਤੇ ਆ, ਬਾਈ ਹੋਰਾਂ ਦਾ ਕਢਵਾਇਆ ਹੋਇਆ ਧਰਮੇ। ਇੱਕ ਗੱਲ ਹੋਰ, ਬਾਈ ਹੋਰੀ ਕਹਿੰਦੇ ਨਾ ਨਾਲ ਸਾਡੇ ਪੈਂਤੀ ਗਿਆਰਾਂ ਟਰੈਕਟਰ ਆ ਵੀ ਅਸੀਂ ਜ਼ਿਆਦਾ ਕੰਮ ਉਹ ਤੋਂ ਲੈਂਦੇ ਆ। ਕਈ ਚੀਜ਼ਾਂ ਦੱਸ ਦਿੰਦੀਆਂ ਨੇ ਤੁਹਾਨੂੰ, ਮੈਂ ਦੱਸਾਂ ਕਿੱਥੋਂ ਆ। ਇਹਦੇ ਨਾਲ ਚਾਰੇ ਦਾ ਪਹਿਲਾਂ ਰਿਮ ਚੈੱਕ ਕਰਵਾ ਦੇ ਬਈ। ਕੱਲਾ ਕੱਲਾ ਕੰਪਨੀ ਦਾ ਨਾ ਜਿਹੜਾ ਸਟicker ਲੱਗ ਕੇ ਆਉਂਦਾ ਹੁੰਦਾ, ਉਹਦੀ ਹਲੇ ਗੂੰਦ ਜੀ, ਉਹਦੇ ਨਿਸ਼ਾਨ, ਉਹਦੇ ਦਾਗ ਸਾਰੇ ਉਦਾਂ ਹੀ ਰਿਮਾਂ ਤੇ ਖੜੇ ਆ। ਚਾਰੇ ਰਿਮਾਂ ਤੇ ਉਦਾਂ ਹੀ ਆ, ਦੇਖ ਹੈ। ਪਰਲੇ ਪਾਸੋਂ ਵੀ ਚੈੱਕ ਕਰਵਾ ਕੇ ਆ। ਆਪਾਂ ਇਹ ਵੀ ਦੇਖਾਂਗੇ ਵੀ ਇਹ ਚੱਲਿਆ ਕਿੰਨਾ ਕੁ ਹੋਇਆ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਧਰਮੇ, ਪੀ ਬੀ ਜ਼ੀਰੋ ਤਿੰਨ ਬਠਿੰਡੇ ਦੇ ਨੰਬਰ ਆ ਟਰੈਕਟਰ ਦਾ। ਉਹ ਤੋਂ ਬਾਅਦ ਆ ਸਾਰੀ ਕਰਵਾਈ, ਕਰਵਾ ਚੈੱਕ, ਕੱਲਾ ਕੱਲਾ ਸਟicker ਖੜਾ। ਉਹ ਤੋਂ ਬਾਅਦ ਡਰਾਵਲ ਤੇ ਹਲੇ ਤੱਕ ਨਾ ਨਾਲ ਦਾ ਰੰਗ ਆ, ਨਾਲ ਦਾ ਸਟicker ਵੀ ਲੱਗਿਆ ਹੋਇਆ। ਕੰਪਨੀ 'ਚ ਲੱਗ ਕੇ ਆਉਂਦਾ ਹੁੰਦਾ ਇਹ ਹੈ। ਇੱਥੋਂ ਵੀ ਕੇਅਰ ਦਾ ਪਤਾ ਲੱਗਦਾ ਨਹੀਂ, ਐ ਬਲ ਪੈ ਜਾਂਦਾ, ਬੈਂਡ ਪੈ ਜਾਂਦਾ ਹੁੰਦਾ ਇਹਦੇ ਵਿੱਚ। ਬਾਕੀ ਧਰਮੇ ਆਹ ਲਿੰਕਾਂ ਦੀ ਸਾਰੀ ਕਰੀ ਚੈੱਕ, ਲੈ ਕੋਈ ਸੱਜਣਾ ਕੇ ਪਲੇ ਕੱਢ ਦੇ ਵੀ ਲੈ। ਹੂੰ ਯਾਨੀ ਕਿ ਪੂਰਾ ਕੇਅਰ 'ਚ ਰੱਖਿਆ ਹੋਇਆ ਯਾਰ, ਪੂਰਾ ਸਾਂਭ 'ਚ ਰੱਖਿਆ ਹੋਇਆ। ਤੇ ਉਰੇ ਵੀ ਆਈ ਆ ਆ ਸਾਰੀਆਂ ਕਿਨਾਰੀਆਂ ਵੀ ਚੈੱਕ ਕਰਵਾ ਦੇ ਬਈ। ਕੰਡੀਸ਼ਨ ਦਾ ਓਰੀਜਨਲ ਹੀ ਹੈ ਨਾ ਜੀ?
ਓਰੀਜਨਲ ਜੀ, ਓਰੀਜਨਲ।
ਲੈ ਮਿੱਤਰੋ, ਓਰੀਜਨਲ ਹੈ। ਕਿਨਾਰੀਆਂ ਕਨੂਰੀ ਸਾਰੀਆਂ ਧਰਮੇ ਟਿਊਬਾਂ ਟਾਬਾਂ ਦਾ ਚੈੱਕ ਕਰਵਾ ਦੇ। ਮਗਰਾੜ ਕੱਲੇ ਅੰਦਰੋਂ ਸਾਫ਼ ਨਹੀਂ ਕਹਿ ਸਕਦੇ, ਉੱਪਰੋਂ ਉਦੋਂ ਵੀ ਘੈਂਟ ਨੇ। ਛਤਰੀ ਭਈ ਨਾਲ ਦੀ ਹੈ ਇਹਦੀ?
ਛਤਰੀ ਹੁਣ ਲਵਾਈ ਹੈ ਜੀ।
ਅੱਛਾ, ਦੁਬਾਰੇ ਲਵਾਤੀ?
ਹਾਂਜੀ,
ਛਤਰੀ ਦੁਬਾਰੇ ਲਵਾਤੀ। ਓਕੇ ਧਰਮੇ, ਇਹਦੇ ਵੀ ਆ ਪਿਆ ਸਟicker ਦੇਖ, ਦਿਖਾਤਾ ਚੈੱਕ ਅਗਲੇ ਦੇ ਵੀ ਕਰਵਾ ਦੇ ਰਮਾਂ ਦੀ।
ਮਗਰਾੜਾਂ ਦੀ ਵੀ ਪਈ ਜੀ।
ਓਕੇ, ਤੇ ਉਹ ਤੋਂ ਬਾਅਦ ਆਹ ਕਰਵਾ ਬਈ, ਦੇਖ ਹੈ। ਤੇ ਉਹਦੇ ਵੀ ਦਿਖਾ ਦੇ। ਹੂੰ ਉਹ ਦਿਖਾ ਦੇ, ਉਹਦੇ ਗੇਅਰਾਂ ਵਾਲਾ ਉਹ ਜਿਹੜਾ ਲੱਗਿਆ ਹੋਇਆ ਮਗਰਾੜ ਦੇ ਉੱਪਰ, ਉੱਪਰੋਂ ਵੀ ਕੰਡੀਸ਼ਨ ਦਿਖਾ, ਸੀਟ ਵੀ ਦਿਖਾ ਦੇ ਹੁਣ ਸੱਜਣਾ। ਤੇ ਹੁਣ ਗੱਲ ਇਹ ਆ ਵੀ ਮੈਟਿੰਗ ਵੀ ਦਿਖਾ ਦੇ ਟਰੈਕਟਰ ਦੀ, ਕਰਵਾ ਦੇ ਕਰਾਂ। ਹੂੰ ਪੈਰਦਾਨ ਵੀ ਚੈੱਕ ਕਰਵਾ ਦੇ। ਤੇ ਹੁਣ ਸੱਜਣ ਇਹ ਕਹਿਣਗੇ ਵੀ ਬਾਹਰੇ ਦਿਖਾਈ ਜਾਂਦਾ ਸਟicker। ਹੁਣ ਤੁਹਾਨੂੰ ਟਰੈਕਟਰ ਦਾ ਯਕੀਨ ਵੀ ਦਵਾ ਦਈਏ, ਟਰੈਕਟਰ ਵੀ ਸਾਰਾ ਸੀਲਡ ਆ। ਉਰੇ ਆ ਜਾ, ਰੇਸ ਵਾਲੀ ਸੀਲ ਵੀ ਦਿਖਾ ਦੇ ਹੈ, ਆਹ ਵੀ ਦਿਖਾ ਦੇ ਕਰਾਂ। ਕਿਉਂ ਭਈ ਇਹਨੂੰ ਉਸੇ ਤਰ੍ਹਾਂ ਲੱਗੀ ਬਈ। ਹੁਣ ਐ ਕਰਿਓ, ਆ ਆ ਵੀ ਧਰਮੇ ਦੇਖ, ਆ ਵਾਇਰਿੰਗ ਵੀ ਦਿਖਾ ਇਹਦੀ ਸਾਰੀ। ਹੂੰ ਇਹਦੀ ਬਈ ਸ਼ੋਅ ਖੋਲਿਓ ਟਰੈਕਟਰ ਦੀ, ਖੁੱਲਦੇ ਹਿੱਸੇ ਵਾਲਾ ਇਹ।
ਖੁੱਲਦੇ ਹਿੱਸੇ ਵਾਲਾ ਜੀ।
ਹਾਂ।
ਡਬਲ ਪੀਟੀਓ ਆ।
ਹਾਂਜੀ, ਡਬਲ ਪੀਟੀਓ।
ਹਾਂਜੀ,
ਲੈ ਮਿੱਤਰੋ, ਗੇਅਰ ਪ੍ਰੋ ਹੈ ਚ ਇਹ ਟੌਪ ਮਾਡਲ ਹੈ, ਹੀਟ ਗਾਰਡ ਵਾਲਾ ਹੈ, ਚਾਰ ਸਪੀਡਾਂ ਦੇ ਵਿੱਚ ਹੈ। ਪਹਿਲਾਂ ਤਾਂ ਇੱਥੇ ਸ਼ੁਰੂਆਤ ਕਰਾ ਦੇ ਕਿਉਂ ਬਈ। ਉਹ ਤੋਂ ਬਾਅਦ ਆ ਅੰਦਰੋਂ ਵੀ ਦਿਖਾ ਦੇ ਕਰਾ, ਸਾਰੇ ਮਾਰ ਕੇ ਚੈੱਕ ਕਰਵਾ ਦੇ ਹੈਂ। ਜਾਣੀ ਕਿ ਨਾ ਮਿੱਤਰੋ ਪੂਰੀ ਘੈਂਟ ਕੰਡੀਸ਼ਨ ਦਾ ਯਾਰ, ਜਿਹੜੇ ਸਟicker ਕੰਪਨੀ ਨੇ ਲਾ ਕੇ ਦੇ ਦੇ ਨਾ, ਉਹ ਅੱਜ ਤੱਕ ਵੀ ਉਦਾਂ ਹੀ ਖੜੇ ਆ। ਸਰ ਮੈਂ ਇਧਰਲੇ ਪਾਸੇ ਵੀ ਆ ਜਾ। ਹੂੰ ਆ ਕਰਵਾ ਸਾਰੀ ਵਾਇਰਿੰਗ ਚੈੱਕ ਦੇਖ ਹੈਂ, ਕਰਵਾ ਕਰਾਂ ਵਾਇਰਿੰਗ ਚੈੱਕ ਹੈਗਾ ਕਿਸੇ ਦੇ ਮਤਲਬ ਔਰੇ ਆ ਆ ਸੈਲਫਾ ਸੁਲਫ ਵਾਲੇ ਸਾਰੇ ਦਿਖਾ ਦੇ ਪਏ ਇਹਨਾਂ ਨਾਲ ਦੇ ਮਾਰ ਕੇ। ਇੱਕ ਹੀ ਮਾਡਲ ਆ ਬਈ, ਤੂੰ ਇਹ ਨਗਦ ਕੈਸ਼ ਦੀ ਹੈ ਜਾਂ ਕਿਵੇਂ?
ਨਗਦ ਕੈਸ਼ ਦਾ।
ਅੱਛਾ, ਨਗਦ ਕੈਸ਼ ਦਾ ਟਰੈਕਟਰ ਹੈ। ਓਕੇ, ਨੰਬਰ ਬਠਿੰਡੇ ਦਾ।
ਹਾਂਜੀ।
ਫਸਟ ਓਨਰ ਹੈ, ਤੁਹਾਡੀ ਕਢਵਾਇਆ ਹੋਇਆ ਨਾ?
ਹਾਂਜੀ।
ਤੇ ਬਈ ਇਹ ਚੱਲ ਕਿੰਨਾ ਕੁ ਗਿਆ ਹੋਊਗਾ? ਪਹਿਲਾਂ ਤਾਂ ਐ ਕਰੋ, ਇਹਨੂੰ ਸਟਾਰਟ ਕਰਕੇ ਦਿਖਾਓ। ਅੱਜ ਆ ਲਓ ਚਾਬੀ।
ਧਰਮੇ ਆਪਾਂ ਇਹਦੀ ਬੜਕ ਵੀ ਦੇਖਦੇ ਆਂ ਵੀ ਕਹਿੰਦਾ ਕੀ ਆ। ਹੂੰ ਮੁੜ ਕੇ ਬਸ ਕਰ ਦੇ ਜੀ, ਬੰਦ ਕਰ ਦੇ ਭਈਆ। ਚਾਹੇ ਸੋਈ ਚੱਲਿਆ ਕਿੰਨਾ ਕਿੰਨਾ ਘੰਟੇ ਹੋਇਆ ਇਹ?
ਇਹ ਦੇਖ ਇੱਕੀ ਸੌ ਦਸ ਘੰਟੇ ਆ ਜੀ।
ਦੇਖੀ ਤਾਂ ਮੈਂ ਕਿੰਨਾ ਚੱਲਿਆ ਹੋਇਆ, ਇੱਕੀ ਸੌ ਦਸ। ਕਰ ਦਿਓ ਜੀ ਬੰਦ। ਲੈ ਮਿੱਤਰੋ, ਇੱਕੀ ਸੌ ਦਸ ਘੰਟੇ ਚੱਲਿਆ ਹੋਇਆ। ਤੇ ਬਈ ਮੈਨੂੰ ਇਹ ਦੱਸਿਓ, ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ? ਟਾਇਰ ਇਹਦੇ ਨਾਲ ਦੇ ਨੇ?
ਨਾਲ ਦੇ ਆ ਜੀ।
ਮੂਹਰੇ ਇਹਦੇ ਗੁੱਡੀਅਰ ਦੇ ਟਾਇਰ ਨੇ, ਪਿਛਲੇ ਪਾਸੇ ਰੇੜੀ ਵਾਲਾ
ਹਾਂਜੀ। ਰੇੜੀ ਵਾਲਾ ਲੈਂਸ ਦੇ ਪਵਾਏ ਹੋਏ ਆ ਸਾਡੇ ਜੀ।
ਅਸੀਂ ਤੁਸੀਂ ਪਵਾਏ ਨੇ?
ਹਾਂਜੀ।
ਓਕੇ, ਉਹ ਚੇਂਜ ਕਾਹਤੋਂ ਕਰਵਾਤੀ ਸੀਗੇ?
ਇਹ ਉਹ ਜੀ ਬਸ ਇੱਕ ਤਾਂ ਇਹਦੇ ਨਾਲ ਗ੍ਰਿਪ ਵੱਧ ਬਣਦਾ ਜੀ। ਦੋ ਹਜ਼ਾਰ ਬਾਈ ਚ ਹੀ ਪਵਾਤੇ ਸੀ ਅਸੀਂ।
ਹਾਂ, ਅਸੀਂ ਉਹਦੀ ਪਵਾ ਲਈ ਸੀ।
ਹਾਂਜੀ ਹਾਂ, ਇੱਕੀ ਚ ਲੈ ਕੇ ਤਾਂ ਖੜਾਈ ਲਿਆ ਸਿਆਂ ਚ ਤੇ ਬਾਉਣ ਬੂਣ ਵੇਲੇ ਇਹ ਇਹ ਲੈ ਪਵਾਤੇ ਸੀਗੇ ਜੀ।
ਓਕੇ ਓਕੇ, ਹਾਂ, ਅਸੀਂ ਇਹ ਪਵਾ ਦਿੱਤੀ ਸੀਗੇ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ? ਮੂਹਰਲੇ ਟਾਇਰ ਕਿੰਨੇ ਕੁ ਪੈਸੇ ਹੋਣੇ ਆ ਬਾਈ?
ਅੱਸੀ ਪਚਾਸੀ ਪੈਸੇ ਹੈਗੇ ਆ ਜੀ, ਮਗਰਲੇ ਵੀ ਜ਼ਿਆਦੀ ਅੱਸੀ ਪਚਾਸੀ ਤੋਂ।
ਹਾਂ, ਮਗਰਲੇ ਵੀ ਉਹਨੇ ਕੁ ਹੈਗੇ ਆ ਹਨਾ।
ਹਾਂਜੀ।
ਤੇ ਬਾਈ ਮੈਨੂੰ ਇੱਕ ਗੱਲ ਦੱਸਿਓ, ਮਾਡਲ ਹੈਗਾ ਇਹ ਦੋ ਹਜ਼ਾਰ ਇੱਕੀ, ਇੱਕੀ ਸੌ ਦਸ ਘੰਟੇ ਚੱਲਿਆ ਹੋਇਆ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਆ, ਤੁਹਾਡੇ ਨਾਮ ਇਹਦੀ ਆਰਸੀ ਆ।
ਦੋ ਹਜ਼ਾਰ ਇੱਕੀ। ਹਾਂਜੀ ਹਾਂਜੀ ਹਾਂਜੀ।
ਟਰੈਕਟਰ ਦੀ ਡਿਮਾਂਡ ਕੀ ਰੱਖੀ ਹੋਈ ਆ, ਕਿੰਨੇ ਦਾ ਦੇਣਾ ਆਪਾਂ ਨੇ?
ਟਰੈਕਟਰ ਸੱਤ ਲੱਖ ਅੱਸੀ ਹਜ਼ਾਰ ਡਿਮਾਂਡ ਆ ਜੀ ਟਰੈਕਟਰ ਦੀ।
ਸੱਤ ਲੱਖ ਤੇ ਅੱਸੀ ਹਜ਼ਾਰ ਮੌਕੇ ਤੇ।
ਹਾਂਜੀ
ਕਾਰਨ ਪਤਾ ਕੀ ਹੁੰਦਾ, ਹਰੇਕ ਸੱਜਣ ਦੇ ਦਿਲ ਦੇ ਵਿੱਚ ਇਹ ਚਾਹਨਾ ਹੁੰਦੀ ਹੈ ਵੀ ਸਾਨੂੰ ਕਿਸੇ ਦੇ ਘਰੋਂ ਮਿਲ ਜੇ ਟਰੈਕਟਰ।
ਹਾਂਜੀ
ਆਉਣਗੇ ਵੀ ਤੁਹਾਡੇ ਲਵੇ ਸੱਜਣ ਜਿਹੜੇ ਵੀਡੀਓ ਵੇਖੀ ਜਾਂਦੇ ਆ ਹਨਾ।
ਹਾਂਜੀ।
ਇਹ ਗੱਲ ਹੈਗੀ ਆ ਵੀ ਜਿੰਨੀ ਆਪਾਂ ਦੱਸਤੀ ਉਨੀ ਨਿਕਲਣੀ ਵੀ ਆ, ਠੀਕ ਹੈ ਨਾ?
ਠੀਕ ਹੈ ਜੀ।
ਕਿੰਨੇ ਕੁ ਦਾ ਸੋਚਿਆ ਹੋਇਆ ਵੀ ਯਾਰ ਆਪਾਂ ਜਦੋਂ ਕੋਈ ਸੱਜਣ ਆਇਆ ਆਪਾਂ ਇੰਨੇ ਕੁ ਦਾ ਦੇ ਦਾਂਗੇ, ਉਹ ਜਿਹਾ ਰੇਟ ਦੱਸ ਦੋ ਵੀ ਆਉਣ ਸਾਰ ਵਾਲਾ ਐਂ ਕਹੇ ਬਾਈ ਪੇਮੈਂਟ ਗਿਣ ਤੇ ਚਾਬੀ ਫੜਾ।
ਸੱਤ ਲੱਖ ਸੱਠ ਹਜ਼ਾਰ ਦੇ ਦਿਆਂਗੇ ਜੀ। ਬਾਕੀ ਹਾਂ, ਜਿਹੜਾ ਕੋਈ ਤੁਹਾਡਾ ਵੀਡੀਓ ਦੇਖ ਕੇ ਆਊ।
ਸੱਤ ਲੱਖ ਤੇ ਸੱਠ ਹਜ਼ਾਰ ਦਾ, ਹਾਂ, ਦਸ ਹਜ਼ਾਰ ਉਹਨੂੰ ਹੋਰ ਡਿਸਕਾਊਂਟ ਕਰਦੀ।
ਜ਼ਿਆਦਾ ਕਹੀ ਜਾਂਦੇ ਤੁਸੀਂ।
ਨਹੀਂ, ਸਾਢੇ ਸੱਤ ਲੱਖ ਦਾ ਦੇ ਦੀ।
ਚਲੋ ਠੀਕ ਹੈ ਜੀ।
ਠੀਕ ਹੈ, ਚੱਕੋ ਮਿੱਤਰੋ, ਆਜੋ ਕਰਾ ਫਟਾਫਟ ਪਿੰਡ ਜਿਉਂਦਾਂ ਦੇ ਵਿੱਚ ਸੱਤ ਲੱਖ ਤੇ ਪੰਜਾਹ ਹਜ਼ਾਰ ਦਾ ਟਰੈਕਟਰ ਤੁਹਾਨੂੰ ਆਹ ਮਿਲ ਜੂ। ਟਰੈਕਟਰ ਪੂਰਾ ਯਾਰ ਬੰਗ ਵਰਗਾ ਟਰੈਕਟਰ ਹੈ, ਕਿਸੇ ਪਾਸੇ ਕੋਈ ਕਲਮ ਨਹੀਂ ਲੱਗੀ ਹੋਈ, ਸਾਰਾ ਕਲਰ ਇਹਦਾ ਓਰੀਜਨਲ ਹੈ। ਤੇ ਬਈ ਕਿੰਨੇ ਖੇਤ ਕਿੱਲਿਆਂ ਦੀ ਖੇਤੀ ਤੇ ਦੱਸਿਆ ਤੀ ਚੱਲਦਾ ਆਪਣਾ ਇਹ?
ਇਹ ਪੰਦਰਾਂ ਵੀਹ ਕਿੱਲਿਆਂ ਦੀ ਖੇਤੀ ਚੱਲਦਾ ਜੀ।
ਪੰਦਰਾਂ ਵੀਹ ਕਿੱਲਿਆਂ ਦੀ ਖੇਤੀ ਤੇ ਚੱਲਦਾ ਟਰੈਕਟਰ। ਬਾਈ ਲਵੇ ਦੋ ਨੇ, ਇੱਕ ਪੈਂਤੀ ਗੇਰਾ ਤੇ ਇੱਕ ਹੈਗਾ ਤਰਵੰਜਾ ਦਸ ਹਨਾ।
ਹਾਂਜੀ।
ਤੇ ਨੰਬਰ ਬਾਈ ਆਪਣਾ ਨੰਬਰ ਦੱਸੀ ਕਿੰਨਾ ਕੁ jagpal?
ਚੁਰਾਨਵੇਂ ਛੇ ਚੌਂਤੀ ਜੀ, ਇੱਕੀ ਜ਼ੀਰੋ ਬੱਤੀ।
ਹਾਂ, ਚੁਰਾਨਵੇਂ ਛੇ ਸੌ ਚੌਂਤੀ ਇੱਕੀ ਜ਼ੀਰੋ ਬੱਤੀ।
ਹਾਂਜੀ
ਓਕੇ, ਤੇ ਲੈ ਮਿੱਤਰੋ ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ, ਦੁਬਾਰਾ ਦੱਸ ਦਿੰਦੇ ਆ। ਪਿੰਡ ਜਿਉਂਦਾ ਤੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਇਹ, ਤਪੇ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ, ਰਾਮਪੁਰਾ ਫੂਲ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਮੇਨ ਰੋਡ ਤੇ ਪਿੰਡ ਪੈ ਜਾਂਦਾ, ਜਿਹੜਾ ਬਠਿੰਡਾ ਤੋਂ ਚੰਡੀਗੜ੍ਹ ਰੋਡ ਆ ਨਾ ਬਈ।
ਹਾਂਜੀ।
ਹਾਂ, ਕਰੋ ਸੰਪਰਕ।